ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Despunjab, ਮੈਂ ਹਾਂ sandeepsingh kharal ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ jasbirpatti। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਪਹਿਲਾ ਸਵਾਲ ਇਹੋ ਆ ਵੀ ਬਿਕਰਮ ਮਜੀਠੀਆ ਜਿਹੜੇ ਆ ਉਹ ਮੁਸੀਬਤਾਂ 'ਚ ਘਿਰੇ ਹੋਏ ਆ, ਵਿਜੀਲੈਂਸ ਦੇ ਘੇਰਿਆਂ ਦੇ ਵਿੱਚ ਆ। ਇਸੇ ਦੌਰਾਨ ਬਿਕਰਮ ਮਜੀਠੀਆ ਦੇ ਖਾਸਮ ਖਾਸ ਤਲਬੀਰ ਸਿੰਘ ਗਿੱਲ, ਜਿਹੜੇ ਪਿਛਲੇ ਦਿਨੀ ਆਮ ਆਦਮੀ ਪਾਰਟੀ ਜੁਆਇਨ ਕਰ ਗਏ ਸੀ, ਉਹਨਾਂ ਨੂੰ ਮਜੀਠਾ ਹਲਕੇ ਦਾ ਇੰਚਾਰਜ ਬਣਾ ਦਿੱਤਾ ਗਿਆ। ਹੁਣ ਪੁਰਾਣਾ ਸਾਥੀ ਆ, ਹਲਕੇ ਦੇ ਵਿੱਚ ਵਿਚਰਦਾ ਰਿਹਾ, ਚੋਣਾਂ ਵੀ ਜਿਤਾਈਆਂ। ਬੀਬੀ ਗਨੀਵ ਮਜੀਠੀਆ ਜਿਹੜੇ ਬਿਕਰਮ ਮਜੀਠੀਆ ਦੇ ਵਾਈਫ ਹੈ, ਜਦੋਂ ਉਹ ਵੀ ਚੋਣ ਜਿੱਤਦੇ ਆ ਤਾਂ ਚੋਣ ਪ੍ਰਚਾਰ ਦੀ ਕਮਾਨ ਜਿਹੜੀ ਆ ਤਲਬੀਰ ਗਿੱਲ ਦੇ ਕੋਲ ਹੀ ਸੀਗੀ ਉਸ ਵਕਤ। ਹੁਣ ਇਸ ਸਥਿਤੀ ਦੇ ਵਿੱਚ ਜਦੋਂ ਤਲਬੀਰ ਗਿੱਲ ਜਿਹੜਾ ਜਿਹੜਾ ਜਿਗਰੀ ਯਾਰ ਪੁਰਾਣਾ, ਉਹ ਹੁਣ ਸ਼ਰੀਕ ਬਣ ਗਿਆ ਉਸੇ ਹਲਕੇ ਦੇ ਵਿੱਚ, ਤੇ ਬਿਕਰਮ ਮਜੀਠੀਏ ਦਾ ਜਿਹੜਾ ਕਾਫੀ ਦਿਨਾਂ ਤੋਂ ਚਰਚਾ ਚੱਲ ਰਹੀ ਸੀ ਵੀ ਬਲੱਡ ਬਲੱਡ ਪ੍ਰੈਸ਼ਰ ਵੱਧਦਾ ਘਟਦਾ, ਹੁਣ ਮੈਨੂੰ ਲੱਗਦਾ ਵੀ ਵੱਧ ਗਿਆ ਹੋ ਸਕਦਾ। ਇਹਦੇ ਉੱਤੇ ਤੁਹਾਡੀ ਟਿੱਪਣੀ ਚਾਹੁੰਦੇ ਆ। ਨਾਲ ਹੀ ਪੱਟੀ ਸਾਹਿਬ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਪੰਜਾਬ ਦੇ ਵਿੱਚ ਜਦੋਂ ਵੀ ਸੱਤਾਧਾਰੀ ਧਿਰ ਕੋਈ ਵੀ ਹੋਵੇ, ਜਦੋਂ ਵੀ ਉਹ ਆਪਣੀ ਅਧਿਕਾਰਕ ਫੋਟੋ ਜਾਰੀ ਕਰਦੇ ਆ ਜਾਂ ਕੋਈ ਕੈਬਨਿਟ ਦੀ ਮੀਟਿੰਗ ਹੁੰਦੀ ਆ, ਤੇ ਮਹਾਰਾਜਾ ਰਣਜੀਤ ਸਿੰਘ ਹੋਣਾ ਦੀ ਫੋਟੋ ਜਿਹੜੀ ਆ ਨਾ ਉਹ ਉਹਨਾਂ ਦੀ ਪਿੱਠ ਤੇ ਲੱਗੀ ਹੁੰਦੀ ਆ, ਵੱਡੀ ਸਾਰੀ ਲਾਈ ਹੁੰਦੀ ਆ, ਪਰ ਮਾਡਲ ਜਾਂ ਜਿਹੜੀ ਆਈਡੀਓਲੋਜੀ ਆ ਉਹ ਆਪਣੀ ਪੇਸ਼ ਕਰਦੇ ਆ। ਹੁਣ ਹਾਲ ਹੀ ਦੇ ਵਿੱਚ ਕੇਜਰੀਵਾਲ ਮਾਡਲ ਹੈ ਜੀ ਇੱਕ, ਪਹਿਲਾਂ ਗੁਜਰਾਤ ਮਾਡਲ ਤੋਂ ਗੱਲ ਸ਼ੁਰੂ ਹੋਈ ਸੀਗੀ, ਦੋ ਹਜ਼ਾਰ ਚੌਦਾਂ ਦੀਆਂ ਇਲੈਕਸ਼ਨਾਂ 'ਚ ਮੋਦੀ ਸਾਹਿਬ ਉਹਨੂੰ ਲੀਡ ਕਰ ਰਹੇ ਸੀ, ਕਰਦਿਆਂ ਕਰਾਉਂਦਿਆਂ ਦਿੱਲੀ ਮਾਡਲ ਆਇਆ ਤੇ ਹੁਣ ਉਹ ਮਾਡਲ ਜਿਹੜਾ ਉਹ ਸੁੰਗੜ ਕੇ ਕੇਜਰੀਵਾਲ ਮਾਡਲ ਰਹਿ ਗਿਆ ਤੇ ਜਿਹਨੂੰ ਹੁਣ ਪੰਜਾਬ ਦੇ ਵਿੱਚ ਵੀ ਜਿਹੜਾ ਉਹ ਅਪਲਾਈ ਕੀਤਾ ਜਾਏਗਾ। ਤੀਜਾ ਅਹਿਮ ਸਵਾਲ ਹੈ ਵੀ ਚੰਨੀ ਸਾਹਿਬ ਕਹਿੰਦੇ ਆ ਵੀ ਮੈਂ ਕੇਜਰੀਵਾਲ ਦੇ ਕੱਛੇ ਦੇ ਵਿੱਚ ਚੂਹੇ ਜਿਹੜੇ ਆ ਉਹ ਛੱਡ ਦੇਣੇ ਆ। ਦਰਅਸਲ ਇਹ ਚੂਹੇ ਛੱਡਣ ਦੀ ਪ੍ਰਕਿਰਿਆ ਸ਼ੁਰੂ ਹੋਈ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਦੋ ਹਜ਼ਾਰ ਦੋ ਦੇ ਵਿੱਚ ਬਣੇ ਨਾ ਆਪਣਾ ਮੁੱਖ ਮੰਤਰੀ, ਤੇ ਉਦੋਂ ਇਹ ਗੱਲਾਂ ਉੱਡੀਆਂ ਸੀਗੀਆਂ ਵੀ ਉਹਨਾਂ ਨੇ ਵਿਰੋਧੀਆਂ ਦੇ ਏਦਾਂ ਪਜਾਮਿਆਂ ਦੇ ਵਿੱਚ ਚੂਹੇ ਛੱਡੇ ਆ। ਪੱਟੀ ਸਾਹਿਬ, ਸਵਾਲ ਸਭ ਤੋਂ ਪਹਿਲਾਂ ਇਹ ਆ ਵੀ ਬਿਕਰਮ ਮਜੀਠੀਆ ਜਿਹੜੇ ਆ ਹੁਣ ਉਹਨਾਂ ਨੂੰ ਜਿੱਥੇ ਇੱਕ ਪਾਸੇ ਵਿਜੀਲੈਂਸ ਦਾ ਸਾਹਮਣਾ ਕਰਨਾ ਪੈਣਾ, ਉੱਥੇ ਹੀ ਆਪਣੇ ਪੁਰਾਣੇ ਸਾਥੀ ਤਲਬੀਰ ਗਿੱਲ ਦਾ ਵੀ ਜਿਹੜਾ ਉਹ ਸਾਹਮਣਾ ਕਰਨਾ ਪੈਣਾ। ਜੀ ਪੱਟੀ ਸਾਹਿਬ।
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਦਿਨ ਪ੍ਰਤੀ ਦਿਨ ਵੱਧ ਰਹੀਆਂ ਨੇ। ਬਿਕਰਮ ਸਿੰਘ ਮਜੀਠੀਆ ਨੂੰ ਜਿਸ ਕੋਠੜੀ 'ਚ ਜੇਲ੍ਹ 'ਚ ਰੱਖਿਆ ਗਿਆ, ਉਹਦੇ ਬਾਹਰ ਸੀਸੀਟੀਵੀ ਕੈਮਰੇ ਲਾ ਦਿੱਤੇ ਤੇ ਚੌਵੀ ਘੰਟੇ ਉਹਦੀ ਨਕਲੋ ਹਰਕਤ ਦੇ ਉੱਤੇ ਜਿਹੜੀ ਆ ਉਹ ਨਿਗਾਹ ਰੱਖੀ ਜਾ ਰਹੀ ਹੈ, ਜਿਹੜਾ ਉਹਦੇ ਮਨੁੱਖੀ ਅਧਿਕਾਰਾਂ ਦੇ ਖਿਲਾਫ। ਭਾਵੇਂ ਕਿ ਬਿਕਰਮ ਮਜੀਠੀਆ ਇਹ ਦਾਅਵਾ ਕਰਦੇ ਵੀ ਉਹ ਪਾਠ ਬਹੁਤ ਕਰਦੇ, ਲੇਕਿਨ ਪਾਠ ਕੰਮ ਪਾਠ ਕੰਮ ਕਰਨ ਵਾਲੇ ਕੰਮ ਨਹੀਂ ਕੋਈ ਕੀਤੇ। ਮਰਦਾਨੇ ਦੇ ਕੋਲੇ ਇੱਕ ਗੁਥਲੀ ਸੀ ਪੈਸਿਆਂ ਦੀ ਤੇ ਜੰਗਲ 'ਚ ਜਾ ਰਹੇ ਸੀ ਤੇ ਕਹਿੰਦੇ ਬਾਬਾ ਜੀ ਡਰ ਲੱਗਦਾ। ਤੇ ਮਰਦਾਨੇ ਨੂੰ ਉਹ ਕਹਿੰਦੇ ਵੀ ਭਾਈ ਮਰਦਾਨਿਆ, ਜਿਹੜੀ ਡਰ ਵਾਲੀ ਚੀਜ਼ਾਂ ਕੋਲੋਂ ਸੁੱਟ ਦੇ, ਡਰ ਹਟ ਜੂਗਾ।
ਹੂੰ
ਬਾਬੇ ਨਾਨਕ ਦਾ ਐਡਾ ਵੱਡਾ ਸ਼ਰਧਾਲੂ ਜਿਹਨੇ ਜ਼ਿੰਦਗੀ ਭਰ ਬਾਬੇ ਨਾਨਕ ਨੇ ਜ਼ਿੰਦਗੀ ਬਿਤਾਈ ਤੇ ਬਾਬੇ ਨਾਨਕ ਦੇ ਕਹਿ ਕੇ ਤੇ ਉਹ ਜਿਹੜੇ ਪੈਸੇ ਸੀ ਉਹ ਸਟਾਤੀ ਸੁੱਟ ਦੇ ਪਰਾਂ, ਸਾਨੂੰ ਲੋੜ ਨਹੀਂ। ਪਖੰਡ ਤੇ ਕਰਦੇ ਪਏ ਸੀ, ਬਾਣੀ ਬੜੀ ਪੜ੍ਹਦੇ ਆ ਤੇ ਲੁੱਟਣ ਦੇ ਵਿੱਚ ਕਸਰ ਕੋਈ ਨਹੀਂ ਛੱਡੀ, ਕੁੱਟਣ ਦੇ ਵਿੱਚ ਕਸਰ ਛੱਡੀ ਨਹੀਂ, ਵਿਰੋਧੀਆਂ ਨੂੰ ਮਰਵਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਅੰਮ੍ਰਿਤਸਰ ਦੇ ਵਿੱਚ ਇਹਨਾਂ ਦੇ ਇੱਕ ਕਾਰਕੁਨ ਨੇ ਥਾਣੇਦਾਰ ਦਾ ਕਤਲ ਕੀਤਾ ਸੀ, ਜਿਹੜਾ ਆਪਣੀ ਧੀ ਦੀ ਰਾਖੀ ਕਰਨ ਆਇਆ ਸੀ।
ਹਾਂ, ਛੇਹਰਟੇ ਦੀ ਘਟਨਾ ਸੀ ਮੇਰਾ ਖਿਆਲ, ਖੰਡ ਵਾਲੇ ਦੀ।
ਤੇ ਬਿਲਕੁਲ ਨਾਅਰੇ ਲੱਗੇ ਸੀ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ। ਜੇ ਬਿਕਰਮ ਸਿੰਘ ਮਜੀਠੀਆ ਜੀ ਆਪਾਂ ਇਹੋ ਜਿਹੇ ਗੁਰਗੇ ਪਾਲਣੇ ਆ ਤੇ ਫਿਰ ਸਜ਼ਾ ਤਾਂ ਭੁਗਤਣ ਲਈ ਤਿਆਰ ਹੋ
ਜੀ।
ਹੁਣ ਬਿਕਰਮ ਸਿੰਘ ਮਜੀਠੀਆ ਜਿਸ ਕੇਸ ਜੇਲ੍ਹ 'ਚ ਗਏ, ਸਾਨੂੰ ਨਹੀਂ ਪਤਾ ਉਹਦਾ ਕੀ ਬਣੂਗਾ। ਨਿਰੰਜਨ ਸਿੰਘ ਬੜੇ ਚਿੱਟੇ ਲਫ਼ਜ਼ਾਂ 'ਚ ਕਹਿੰਦੇ ਵੀ ਜਿਹੜੀ ਏਜੰਸੀ ਹੁੰਦੀ ਆ ਉਹਨੇ ਐਵੀਡੈਂਸ ਪੇਸ਼ ਕਰਨੇ ਹੁੰਦੇ ਆ, ਸਜ਼ਾ ਦੇਣੀ ਜਾਂ ਨਹੀਂ ਦੇਣੀ ਉਹ ਅਦਾਲਤ ਦਾ ਕੰਮ, ਏਜੰਸੀ ਸਜ਼ਾ ਨਹੀਂ ਨਿਰਧਾਰਤ ਕਰਦੀ ਕੋਈ ਵੀ। ਤੇ ਬਿਕਰਮ ਸਿੰਘ ਮਜੀਠੀਆ ਜਿਹੜੇ ਮੁੱਛਾਂ ਨੂੰ ਤਾ ਦੇ ਕੇ ਮੁਸਟੰਡੇ ਬਣਦੇ ਸੀਗੇ, ਪੰਜਾਬੀ ਭਾਸ਼ਾ ਦੇ ਵਿੱਚ ਜਿਹੜਾ ਵਾ ਮੁਸਟੰਡਾ ਲਫ਼ਜ਼ ਕਿੱਥੋਂ ਬਣਿਆ? ਜਿਹਦੀ ਮੁੱਛ ਕੁੰਡੀ ਹੁੰਦੀ ਸੀ ਉਹਨੂੰ ਆਮ ਤੌਰ ਤੇ ਮੁਸਟੰਡਾ ਕਹਿ ਦਿੰਦੇ ਸੀ, ਹੈ ਕਿਹਾ ਜਾਂਦਾ ਸੀ ਮੁੱਛ ਕੁੰਡੀ ਇਹਦੀ ਜੀ, ਲੇਕਿਨ ਉਹ ਮੁਸਟੰਡਾ ਬਣ ਗਿਆ ਤੇ ਮੁਸਟੰਡੇ ਲਫ਼ਜ਼ ਜਿਹੜੀ ਆ ਧਾਰਨਾ ਜਿਹੜੀ ਸੀ ਉਹ ਅਸਲੀਅਤ ਤੋਂ ਕਾਫੀ ਦੂਰ ਚਲੀ ਗਈ।
ਹੂੰ
ਤੇ ਬਿਕਰਮ ਸਿੰਘ ਮਜੀਠੀਆ ਜਿੱਦਾਂ ਮੁੱਛਾਂ ਤੇ ਤਾ ਦੇਖ ਕੇ ਕਹਿੰਦਾ ਸੀਗਾ, ਤਗੜਿਆਂ ਫਿਰ ਮੁਸਟੰਡਾ ਕਹਿ ਕੇ ਕਰਤਾ ਅੰਦਰ। ਹੁਣ ਇਹ ਪਤਾ ਲੱਗਾ ਵੀ ਬਿਕਰਮ ਸਿੰਘ ਮਜੀਠੀਆ ਦੇ ਕੋਈ ਸਾਥੀਆਂ ਤੋਂ ਪਤਾ ਲੱਗਾ ਵੀ ਉਹਨਾਂ ਨੇ ਇੱਕ ਬੈੱਡ ਦੀ, ਇੱਕ ਏਸੀ ਦੀ ਮੰਗ ਕੀਤੀ ਹੈ।
ਹੂੰ
ਇਹ ਵੀ ਪਤਾ ਲੱਗਾ ਉਹਨਾਂ ਦਾ ਜਿਹੜਾ ਬਲੱਡ ਪ੍ਰੈਸ਼ਰ ਇੱਕ ਸੌ ਸੱਠ ਤੋਂ ਉੱਪਰ ਚਲ ਜਾਂਦਾ, ਲੇਕਿਨ ਉਹਨਾਂ ਦੇ ਜਿਹੜੇ ਵਕੀਲ ਉਹ ਕਹਿੰਦੇ ਨਾ ਜੀ ਨਾ, ਸਾਡੀ ਤੇ ਗੱਲ ਹੋਈ ਫੋਨ ਦੇ ਉੱਤੇ ਤੇ ਚੜ੍ਹਦੀ ਕਲਾ 'ਚ ਗੱਲ ਹੀ ਕੋਈ ਨਹੀਂ। ਮਤਲਬ ਜਦੋਂ ਮਰਾਉਣੇ ਹੁੰਦੇ ਉਹ ਲੋਕ ਮਰਾਉਂਦੇ ਹੁੰਦੇ ਆ। ਮੈਂ ਇਹ ਗੱਲ ਕਹਿੰਦੇ ਆ ਵੀ ਆਮ ਤੌਰ ਤੇ ਬਜ਼ੁਰਗ ਕਹਿੰਦੇ ਹੁੰਦੇ ਆ, ਜਿਹੜਾ ਡੱਡੂ ਨਾ ਡੱਡੂ, ਜਦੋਂ ਜੇਠ ਤੇ ਹਾੜ ਦੀ ਗਰਮੀ ਪੈਂਦੀ ਆ ਉਹ ਕਿਤੇ ਗਿੱਲੀ ਥਾਂ ਵੇਖ ਕੇ ਤੇ ਮਿੱਟੀ ਥਾਂ ਚੁੱਕ ਕੇ ਥੱਲੇ ਵੜ ਜਾਂਦਾ।
ਹੂੰ
ਓਨਾ ਚਿਰ ਵਰਿਆ ਜਾਂਦਾ, ਸਾਉਣ ਨਹੀਂ ਹੁੰਦਾ। ਸਾਉਣ ਜਦੋਂ ਮੀਂਹ ਪੈਂਦੇ ਆ ਤੇ ਫਿਰ ਛੱਪੜ ਦੇ ਕੰਢੇ ਤੇ ਬੈਠ ਕੇ ਫਿਰ ਨੀਲੀਆਂ ਨੀਲੀਆਂ ਉਹ ਦੋ ਭੁਕਾਨੇ ਕੱਢਦਾ, ਨਾਲ ਗੜੈ ਗੜੈ ਕਰਦਾ। ਤੇ ਮਜੀਠੀਆ ਸਾਹਿਬ ਦੇ ਹਾਲ ਦੀ ਘੜੀ ਤੁਹਾਡਾ ਜਿਹੜਾ ਨਾ ਜੇਠ ਹਾੜ ਚੱਲਦਾ ਵਾ, ਸਾਉਣ ਨਹੀਂ ਆਇਆ ਜੀ। ਸਾਉਣ ਦੇ ਤੁਸੀਂ ਬੜੇ ਨਜ਼ਾਰੇ ਲੈ ਲਏ ਨੇ।
ਤੁਸੀਂ ਕਦੀ ਜਿਹੜੀ ਸੱਤਾ ਤੋਂ ਲਾਂਭੇ ਹੋ ਕੇ ਵੇਖਿਆ ਹੀ ਨਹੀਂ ਸੀਗਾ। ਤੁਸੀਂ ਇਹ ਕਹਿੰਦੇ ਸੀ ਪੰਜੀ ਸਾਲ ਰਾਜ ਕਰਨਾ ਤੇ ਪੰਜੀ ਸਾਲ ਹੁਣ ਤੁਹਾਡੀ ਵਾਰੀ ਨਹੀਂ ਆਉਣੀ, ਇਹ ਵੀ ਨੋਟ ਕਰ ਲਓ। ਤੇ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਉਹਨੇ ਕਹੀ ਆ ਵੀ ਮੈਨੂੰ ਇੱਕ ਬੈੱਡ ਦਿੱਤਾ ਜਾਵੇ ਅੰਦਰ, ਨਾਲ ਏਸੀ ਦਿੱਤਾ ਜਾਵੇ, ਉਹਨਾਂ ਕਿਹਾ ਨਾ, ਇੱਕ ਸਧਾਰਨ ਕੈਦੀ ਵਾਲੀ ਜੀ ਇੱਥੇ ਜੀਣਾ ਪਊਗਾ ਜੀ। ਜਿਹੜੇ ਜੇਲ੍ਹਾਂ ਦੇ ਏਡੀਜੀਪੀ ਅਰਨਪਾਲ ਹੋਰੀ ਬੜੇ ਵਧੀਆ ਬੰਦੇ ਨੇ, ਅੰਮ੍ਰਿਤਸਰ ਰਹੇ ਨੇ, ਇੱਥੇ ਕਮਿਸ਼ਨਰ ਰਹੇ ਨੇ, ਕਿਸਮ ਦੇ ਬੰਦੇ ਨੇ, ਕਿਸੇ ਦੇ ਸਿਰ ਆਉਣ ਵਾਲੇ ਨਹੀਂ।
ਬਿਲਕੁਲ।
ਉਹਨਾਂ ਨੇ ਇੰਨੀ ਗੱਲ ਕਹੀ ਵੀ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਬਿਕਰਮ ਸਿੰਘ ਮਜੀਠੀਆ ਦਾ ਬਲੱਡ ਪ੍ਰੈਸ਼ਰ ਵਧਦਾ ਤੇ ਉਹਦੀ ਦਵਾਈ ਇੱਥੇ ਆਉਣ ਤੋਂ ਪਹਿਲਾਂ ਚੱਲਦੀ ਸੀ, ਪ੍ਰੋਪਰਲੀ ਉਹਦੇ ਟਰੀਟ ਕੀਤਾ ਜਾ ਰਿਹਾ, ਦਵਾਈ ਦਿੱਤੀ ਜਾ ਰਹੀ ਹੈ। ਬਾਕੀ ਜੇਲ੍ਹ ਨਿਯਮਾਂ ਦੀ ਅਸੀਂ ਉਲੰਘਣਾ ਨਹੀਂ ਕਰ ਸਕਦੇ। ਮੈਂ ਤੁਹਾਨੂੰ ਪਿਛੋਕੜ ਲੈ ਚੱਲਦਾ।
ਜੀ।
ਐਮਰਜੈਂਸੀ ਤੇ ਜਦੋਂ ਅਕਾਲੀ ਅੰਦਰ ਗਏ ਨਾ, ਉਦੋਂ ਗਰਮੀ ਬੜੀ ਲੱਗੀ ਉਹਨਾਂ ਨੂੰ। ਉਹਨਾਂ ਕਿਹਾ ਜੋ ਸਰਕਾਰ ਆਈ ਸਾਡਾ ਤੇ ਆਉਣਾ ਜਾਣਾ ਮੰਦਰ ਰਹਿਣਾ ਇੱਥੇ, ਸਰਕਾਰ ਆਈ ਤੇ ਪਹਿਲਾ ਕੰਮ ਇੱਥੇ ਕਰਨਾ ਪੱਖੇ ਲਾਉਣੇ। ਤੇ ਅਕਾਲੀਆਂ ਨੇ ਆ ਕੇ ਬੈਰਕਾਂ 'ਚ ਪਹਿਲੀ ਵਾਰੀ ਪੱਖੇ ਲਾਏ ਸਤੱਤਰ ਦੇ ਵਿੱਚ, ਜੇਲ੍ਹਾਂ ਦੀਆਂ ਬੈਰਕਾਂ 'ਚ ਪੱਖੇ ਲਾ ਦੇ ਵੀ ਘੱਟੋ ਘੱਟ ਥੋੜ੍ਹੀ ਬਹੁਤੀ ਰਾਹਤ ਮਿਲ ਜਾਵੇ। ਉਦੋਂ ਇੰਨੀ ਗਰਮੀ ਨਹੀਂ ਸੀ ਪੈਂਦੀ, ਦਰਖਤ ਬਹੁਤ ਸੀਗਾ, ਥੋੜ੍ਹਾ ਮੌਸਮ ਠੰਡਾ ਵੀ ਹੁੰਦਾ ਰਾਤ ਨੂੰ। ਲੇਕਿਨ ਬਾਕੀਆਂ ਨੂੰ ਬੇਸ਼ੱਕ ਉਹ ਜਿਹੜੀਆਂ ਥੜੀਆਂ ਬਣੀਆਂ ਉੱਥੇ ਸੌਂਦੇ ਸੀਗੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਬਕਾਇਦਾ ਤੌਰ ਤੇ ਇੱਕ ਬੈੱਡ ਮਿਲ ਜਾਂਦਾ ਸੀ। ਇਹ ਨਹੀਂ ਗੱਲ ਨਹੀਂ ਮਿਲਦਾ, ਪ੍ਰਕਾਸ਼ ਸਿੰਘ ਬਾਦਲ ਕੋਲ ਬੈੱਡ ਹੁੰਦਾ ਸੀਗਾ, ਫੋਲਡਿੰਗ ਬੈੱਡ ਜਿਹਦੇ ਤੋਂ ਰਾਤ ਨੂੰ ਸੌਂਦੇ ਹੁੰਦੇ ਸੀਗੇ।
ਜੀ,
ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਬੈੱਡ ਮਿਲ ਸਕਦਾ ਤੇ ਮੈਡੀਕਲ ਤੌਰ ਤੇ ਮਜੀਠੀਏ ਨੂੰ ਕੋਈ ਤਕਲੀਫ ਹੈ ਤੇ ਉਹਨੂੰ ਬੈੱਡ ਕਿਉਂ ਨਹੀਂ ਮਿਲ ਸਕਦਾ? ਅਸੀਂ ਇਹ ਗੱਲ ਕਹਾਂਗੇ ਜੇ ਮੈਡੀਕਲ ਉਹਨੂੰ ਪ੍ਰੋਬਲਮ ਹੈ ਤੇ ਉਹਦਾ ਖਿਆਲ ਰੱਖਣਾ, ਉਹਦੀ ਹਿਫਾਜ਼ਤ ਕਰਨੀ ਸਰਕਾਰ ਦੀ ਤੇ ਜੇਲ੍ਹ ਅਧਿਕਾਰੀਆਂ ਦੀ ਜ਼ਿੰਮੇਵਾਰੀ ਬਣਦੀ। ਜਿਹੜੀ ਗੱਲ ਤੁਸੀਂ ਕੀ ਆਪਾਂ ਉੱਥੇ ਹੋਣੇ ਹੋ। ਤਲਬੀਰ ਸਿੰਘ ਗਿੱਲ, ਤਲਬੀਰ ਸਿੰਘ ਤਲਬੀਰ ਸਿੰਘ ਗਿੱਲ ਦਾ ਪਿੰਡ ਆ ਭਿੱਖੀਵਿੰਡ ਲਾਗੇ ਪੈਂਦਾ ਕਾਜੀਕੋਟ। ਇਹ ਨਹੀਂ ਗੱਲ ਘਰੋਂ ਇਹ ਕੋਈ ਏਡਾ ਨਹੀਂ, ਕੱਲਾ ਕੱਲਾ ਮਾਂ ਪਿਓ ਦਾ ਪੁੱਤ, ਜ਼ਮੀਨ ਵੀ ਹੈਗੀ ਹੈ, ਇਹ ਨਹੀਂ ਗੱਲ ਮੇਰੇ ਖਿਆਲ ਪੰਦਰਾਂ ਵੀਹ ਕਿੱਲੇ ਜ਼ਮੀਨ ਵੀ ਹੈਗੀ ਹੈ। ਲੇਕਿਨ ਇਹ ਭਿੱਖੀਵਿੰਡ ਇੱਕ ਦੁਕਾਨ ਕਰਦਾ ਹੁੰਦਾ ਸੀਗਾ ਬਕਾਇਦਾ ਤੌਰ ਤੇ ਮੋਟਰ ਵਾਈਂਡਿੰਗ ਦੀ, ਮੋਟਰ ਵਾਈਂਡਿੰਗ ਕੰਮ ਸਿੱਖਿਆ ਸੀ। ਚੰਗੀ ਗੱਲ, ਕਿਰਤ ਕਰਨੀ ਚਾਹੀਦੀ ਆਪਾਂ ਨਹੀਂ ਇਹ ਗੱਲ ਦੇ ਖਿਲਾਫ। ਲੇਕਿਨ ਇਹਦੀ ਭੈਣ ਜਿਹੜੀ ਆ ਉਹ ਗਿਲਵਾਲੀ ਵਾਲੇ ਗੁਰੂਵਾਲੀ ਵਾਲੇ ਬਾਬਾ ਜਾਂ ਗੁਰਸੇਵਕ ਸਿੰਘ ਉਹਦੇ ਘਰ ਵਿਆਹੀ ਸੀ।
ਤੇ ਬਿਕਰਮ ਸਿੰਘ ਮਜੀਠੀਆ, ਸੁਖਬੀਰ ਸਿੰਘ ਬਾਦਲ ਤੇ ਬੀਬੀ ਹਰਸਿਮਰਤ ਕੌਰ ਬਾਦਲ ਜਾਂ ਉਹਨਾਂ ਦੇ ਹੋਰ ਪਰਿਵਾਰਕ ਮੈਂਬਰ ਅੰਮ੍ਰਿਤਸਰ ਹੋਣ ਤੇ ਉਹ ਬੇਸ਼ੱਕ ਦਰਬਾਰ ਸਾਹਿਬ ਜਾਣ ਨਾ ਜਾਣ, ਉਸ ਡੇਰੇ ਤੇ ਮੱਥਾ ਟੇਕਣਾ ਨਹੀਂ ਭੁੱਲਦੇ। ਉਹਨੂੰ ਕਿੱਥੋਂ ਕੀ ਮਿਲਿਆ ਸਾਨੂੰ ਨਹੀਂ ਪਤਾ। ਜਿਹੜੇ ਗੁਰਸੇਵਕ ਸਿੰਘ ਦੇ ਫਾਦਰ ਸੀ ਉਹ ਕਹਿੰਦੇ ਉਹ ਵਾਕਈ ਉਹ ਪਹੁੰਚੇ ਹੋਏ ਸੰਤ ਸੀਗੇ, ਭਗਤੀ ਸੀ, ਸ਼ਕਤੀ ਸੀ, ਉਹ ਜਿਹੜੀ ਗੱਲ ਕਰਦੇ ਸੀ ਪੂਰੀ ਹੋ ਜਾਂਦੀ ਸੀ, ਜਿਹੜੀ ਅਰਦਾਸ ਕਰਦੇ ਸੀ ਪੂਰੀ ਹੋ ਜਾਂਦੀ ਸੀ। ਹੁਣ ਗੁਰਸੇਵਕ ਸਿੰਘ ਦਾ ਸਾਲਾ ਤਲਬੀਰ ਸਿੰਘ ਗਿੱਲ ਹੋ ਗਿਆ। ਬਿਕਰਮ ਸਿੰਘ ਮਜੀਠੀਆ ਦੋ ਹਜ਼ਾਰ ਸੱਤ ਦੇ ਵਿੱਚ ਬਕਾਇਦਾ ਤੌਰ ਤੇ ਐਮ ਐਲ ਏ ਬਣਦਾ ਤੇ ਮੁੜ ਕੇ ਮੰਤਰੀ ਬਣ ਗਿਆ, ਤੇ ਗੁਰਸੇਵਕ ਸਿੰਘ ਜਿਹੜਾ ਵਾ ਉਹ ਤਲਬੀਰ ਗਿੱਲ ਦੀ ਬਾਂਹ ਜਿਹੜੀ ਆ ਉਹ ਬਿਕਰਮ ਮਜੀਠੀਆ ਨੂੰ ਫੜਾ ਦਿੰਦੇ। ਤੇ ਬਿਕਰਮ ਮਜੀਠੀਆ ਉੱਤੇ ਇੰਨਾ ਕੁ ਵਿਸ਼ਵਾਸ ਕਰਦਾ ਵਾ ਵੀ ਆਪਣੇ ਸਾਰੇ ਉਹਦਾ ਰਾਜਦਾਰ ਸਾਰਾ ਉਹੀ ਹੁੰਦਾ ਉਹਨਾਂ ਦਾ, ਕਿੱਥੇ ਕਬਜ਼ਾ ਕਰਨਾ ਵਾ, ਕਿੱਥੋਂ ਕਬਜ਼ਾ ਛਡਾਉਣਾ ਵਾ। ਇਹਨਾਂ ਜ਼ਮੀਨਾਂ ਦੇ ਬਹੁਤ ਕਬਜ਼ੇ ਕੀਤੇ ਇਹਨਾਂ ਨੇ। ਅੰਮ੍ਰਿਤਸਰ ਦਰਬਾਰ ਸਾਹਿਬ ਲਾਗੇ ਵੀ ਇੱਕ ਹੋਟਲ ਖਰੀਦਿਆ ਥੋੜਾ ਜਿਹਾ, ਬਾਕੀ ਸਰਕਾਰੀ ਜ਼ਮੀਨ ਇੱਥੇ ਕਬਜ਼ਾ ਕੀਤਾ। ਜੇ ਅੱਜ ਵੀ ਇਹਦੀ ਪੜਤਾਲ ਕੀਤੀ ਜਾਵੇ ਤਾਂ ਸਰਕਾਰੀ ਜ਼ਮੀਨ ਆਈ, ਲੇਕਿਨ ਕੌਣ ਪੁੱਛਦਾ
ਤੇ ਪੱਟੀ ਸਾਹਿਬ, ਰੌਲਾ ਤੇ ਸਾਰਾ ਜ਼ਮੀਨ ਦਾ।
ਜ਼ਮੀਨ ਦਾ। ਹੁਣ ਇਹਦੇ ਵਿੱਚ ਕੀ ਹੋਇਆ ਵੀ ਜਦੋਂ ਇਹ ਸਾਂਝਾ ਬਿਜ਼ਨਸ ਕਰਦੇ ਸੀਗੇ ਇਹੋ ਹੀ ਕਬਜ਼ਿਆਂ ਕੁਬਜ਼ਿਆਂ ਦਾ ਤੇ ਰੀਅਲ ਸਟੇਟ ਦਾ, ਉਹਦੇ ਵਿੱਚ ਲੈਣ ਦੇਣ ਤੋਂ ਇਹਨਾਂ ਦਾ ਝਗੜਾ ਪੈਂਦਾ। ਇੰਦਰਬੀਰ ਸਿੰਘ ਬਲਾਰੀਆ ਦਾ, ਤਲਬੀਰ ਗਿੱਲ ਦਾ ਤੇ ਜਿਹੜਾ ਗੁਰਪ੍ਰਤਾਪ ਸਿੰਘ ਟਿੱਕਾ ਦਾ, ਇਹ ਸਾਰੇ ਜ਼ਮੀਨ ਦੇ ਝਗੜੇ 'ਚ ਪਾਸੇ ਹੋਏ। ਕਿ ਸੁਖਬੀਰ ਮਜੀਠੀਆ ਕਹਿੰਦਾ ਸੀ ਮੈਂ ਕਿਸੇ ਨੂੰ ਕੁਝ ਦੇਣਾ ਨਹੀਂ, ਉਹ ਕਹਿੰਦੇ ਸਾਡਾ ਹੱਕ ਹੱਕ ਰੱਖ ਇੱਥੇ ਤੋਂ। ਉਹ ਸਹੀ ਜੇ ਜੇ ਫਿਰ ਸਾਰੇ ਪਾਸੇ ਦੇ ਕੋਲ ਹੋ ਗਏ। ਤਲਬੀਰ ਗਿੱਲ ਵੀ ਪਾਸੇ ਹੋ ਗਿਆ। ਤਲਬੀਰ ਗਿੱਲ ਨੇ ਪਹਿਲਾਂ ਅਕਾਲੀ ਦਲ ਤੋਂ ਭਾਜਪਾ ਛਲਾਂਗ ਮਾਰੀ ਤੇ ਫਿਰ ਆਪ ਚਲਾ ਗਿਆ। ਆਮ ਆਦਮੀ ਪਾਰਟੀ ਤੋਂ ਇਹਨੇ ਸਭ ਪਹਿਲਾਂ ਇਹਨੇ ਸਾਊਥ ਤੋਂ ਇਲੈਕਸ਼ਨ ਲੜੀ, ਅਕਾਲੀ ਦਲ ਤੋਂ ਨਹੀਂ ਲੜੀ। ਪਿਛਲੀ ਵਾਰੀ ਅਕਾਲੀ ਦਲ ਤੋਂ ਸਾਊਥ ਹਲਕਾ ਅੰਮ੍ਰਿਤਸਰ ਦਕਸ਼ਨ ਲੜੀ ਸੀ, ਪਰ ਹਾਰ ਗਿਆ ਸੀ। ਇਹ ਨਹੀਂ ਗੱਲ ਵਰਕ ਨਹੀਂ ਕੀਤਾ, ਕੰਮ ਕੀਤਾ, ਲੋਕਾਂ ਨੇ ਕੰਮ ਕੀਤੇ, ਲੋਕਾਂ ਨਾਲ ਧਰਨੇ ਵੀ ਲਾਏ, ਸਭ ਕੁਝ ਕੀਤਾ, ਬੰਦੇ ਮਿਹਨਤੀ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈਗੀ। ਹੁਣ ਇਸ ਵੇਲੇ ਮਜੀਠੇ ਦੇ ਵਿੱਚ ਦੋ ਭਰਾ ਨੇ, ਸੁਖਜਿੰਦਰ ਸਿੰਘ ਲਾਲੀ, ਇੱਕ ਜੱਗਾ, ਉਹਦਾ ਨਾਮ ਹੈ ਜਗਜੀਤ ਕਿ ਕੀ ਨਾਂ ਜੱਗਾ ਜੱਗਾ। ਇਹ ਦੋ ਲਾਲੀ ਤੇ ਜੱਗਾ ਦੋ ਭਰਾ ਨੇ। ਲਾਲੀ ਨੇ ਦੋ ਵਾਰੀ ਇਲੈਕਸ਼ਨ ਲੜੀ ਆ ਮਜੀਠੇ ਦੇ ਖਿਲਾਫ, ਦੋ ਤੇ ਹਾਰਦਾ ਰਿਹਾ, ਬੜੀ ਬੁਰੀ ਤਰ੍ਹਾਂ ਹਾਰਦੇ। ਪਹਿਲੀ ਵਾਰੀ ਪੰਤਾਲੀ ਹਜ਼ਾਰ ਤੇ ਰਿਹਾ, ਦੂਜੀ ਵਾਰੀ ਅਠਾਈ ਹਜ਼ਾਰ ਤੇ ਤਾਂ ਹਰਿਆ ਹੈ ਬੜੀ ਬੁਰੀ ਤਰ੍ਹਾਂ। ਲੇਕਿਨ ਪਿਛਲੀ ਵਾਰੀ ਜੱਗੇ ਨੇ ਲੜੀ ਤੋਂ ਫੇਰ ਹਾਰ ਗਿਆ। ਹੁਣ ਹੋਇਆ ਹੈ ਕਿ ਹੁਣ ਇੱਕ ਨਾ ਟ੍ਰੈਂਡ ਬਣ ਗਿਆ ਸੰਦੀਪ ਜੀ, ਜਿਹੜੇ ਲੀਡਰ ਕਹਿੰਦੇ ਜੁੱਤੀਆਂ ਖਾਣ ਨੂੰ ਕੀ ਲੋੜ ਆਪਣੀ ਪਾਰਟੀ 'ਚ ਰਹਿਣ ਦੀ, ਜਿਹੜੀ ਹਾਕਮ ਤੇ ਉਹਨਾਂ ਰਲ ਜਾਓ।
ਜੀ,
ਤੇ ਮੌਜਾਂ ਲਓ। ਪੰਜ ਸਾਲ ਪੰਜ ਸਾਲ ਬਾਅਦ ਫਿਰ ਵੇਖਣਗੇ ਕਿਹੜੇ ਰਾਜ ਦੀ ਪ੍ਰਜਾ ਜਿਹੜੀ ਜੇਤੂ।
ਪੱਟੀ ਸਾਹਿਬ, ਇੱਕ ਇੱਕ ਸਵਾਲ ਲਿਓ ਮੇਰਾ ਇੱਥੇ, ਤਲਬੀਰ ਗਿੱਲ ਹੁਣ ਜਿੱਦਾਂ ਹਲਕਾ ਇੰਚਾਰਜ ਬਣ ਗਿਆ, ਇਹਦਾ ਪੋਲੀਟੀਕਲ ਤੌਰ ਤੇ ਬਿਕਰਮ ਮਜੀਠੀਆ ਨੂੰ ਕੋਈ ਡੈਂਟ ਪੈ ਸਕਦਾ, ਪਾ ਸਕਦੇ ਆ, ਕਿਉਂਕਿ ਉਹਨਾਂ ਦੇ ਸਾਥੀ ਆ?
ਨਹੀਂ, ਉੱਥੇ ਮੈਂ ਮੈਂ ਉੱਥੇ ਹੋਣ ਲੱਗਾ, ਉੱਥੇ ਹੋਣ ਲੱਗਾ। ਮੇਰਾ ਜਿਹੜਾ ਉਹ ਜੱਗੇ ਹੋਰਾਂ ਦਾ ਤੇ ਲਾਲੀ ਦਾ ਜ਼ਿਕਰ ਕਰਨਾ ਮਤਲਬ ਸਿਰਫ ਇਹ ਸੀ। ਹੁਣ ਜੱਗਾ ਤੇ ਲਾਲੀ ਜਿਹੜੇ ਆਮ ਆਦਮੀ ਪਾਰਟੀ ਚਲੇ ਗਏ, ਤੇ ਮੈਨੂੰ ਜਿਹੜੀ ਉਮੀਦ ਆ ਵੀ ਜੱਗੇ ਹੋਰੀ ਜਦੋਂ ਦੋ ਹਜ਼ਾਰ ਸਤਾਈ ਚੋਣਾਂ ਹੋਣਗੀਆਂ ਤੇ ਉਦੋਂ ਪਹਿਲਾਂ ਪਹਿਲਾਂ ਫਿਰ ਵਾਪਸ ਕਾਂਗਰਸ ਆ ਜਾਣਗੇ। ਤੇ ਐਤਕੀ ਜੇ ਉਹ ਚੋਣ ਲੜਦੇ ਨੇ ਤਲਬੀਰ ਜਿਹੜਾ ਵਾ ਡੈਂਟ ਪਾ ਸਕਦਾ ਵਾ ਜ਼ਰੂਰ, ਉਹਨੂੰ ਮਜੀਠੀਏ ਨੂੰ ਡੈਂਟ ਪਾ ਸਕਦਾ, ਲੇਕਿਨ ਇੰਨਾ ਨਹੀਂ ਜਿੰਨਾ ਉਹ ਮਹਿਸੂਸ ਕਰਦਾ। ਜਿੰਨਾ ਅਸੀਂ ਆਕਾਰ ਨੇ ਇੰਨਾ ਡੈਂਟ ਨਹੀਂ ਪਾ ਸਕਦਾ ਉਹਨੂੰ। ਮਜੀਠੀਆ ਇੱਕ ਵਾਹਿਦ ਸ਼ਖਸ ਆ, ਇੱਕ ਤਾਂ ਡਿਵੈਲਪਮੈਂਟ ਮਜੀਠੀਏ ਦੀ ਬੜੀ ਕਰਾਈ ਹੈ, ਦੂਸਰੀ ਚੀਜ਼ ਉਹਦੇ ਕੋ ਉਹ ਹਰ ਆਪਣੇ ਘਰ ਦੇ ਵਿੱਚ, ਆਪਣੇ ਹਲਕੇ ਦੇ ਹਰ ਘਰ ਨਾਲ ਜੁੜਿਆ, ਹਰ ਘਰ ਨਾਲ ਏਦਾਂ ਜੁੜਿਆ, ਭਾਵੇਂ ਕੋਈ ਵਿਰੋਧੀ ਧਿਰ ਦਾ ਬੰਦਾ ਤੇ ਭਾਵੇਂ ਕੋਈ ਹਾਕਮ ਧਿਰ ਦਾ ਬੰਦਾ।
ਠੀਕ ਹੈ ਜੀ।
ਉਹਦੇ ਘਰ ਖੁਸ਼ੀ ਖੁਸ਼ੀ ਤੇ ਜਾਵੇ, ਗਮੀ ਤੇ ਜ਼ਰੂਰ ਜਾਂਦਾ, ਆਪ ਜਾਂਦਾ, ਆਪਣਾ ਬੰਦਾ ਵੀ ਨਹੀਂ ਭੇਜਦਾ, ਆਪ ਜਾਂਦਾ। ਬਹੁਤੀ ਜਗ੍ਹਾ ਤੇ ਕਿਤੇ ਹੋਏ ਬੰਦਾ ਭੇਜਿਆ, ਦੋ ਤਿੰਨ ਜਗ੍ਹਾ ਤੇ ਮੈਂ ਵੀ ਗਿਆ ਸੀ ਤੇ ਉਦੋਂ ਬਿਕਰਮ ਨਹੀਂ ਸੀ ਆਇਆ, ਉਦੋਂ ਤਲਬੀਰ ਗਿੱਲ ਨੂੰ ਭੇਜਿਆ ਸੀ ਉਹਨੇ ਆਪਣੇ ਵੱਲੋਂ। ਹੁਣ ਤਲਬੀਰ ਗਿੱਲ ਨੇ ਉੱਥੇ ਕੰਮ ਕੀਤਾ ਵਾ। ਅੱਜ ਵੀ ਉਹ ਬੈਠਾ ਹੁੰਦਾ ਸੀਗਾ ਅੰਮ੍ਰਿਤਸਰ ਦੱਖਣੀ ਦੇ ਵਿੱਚ, ਲੇਕਿਨ ਮਜੀਠੇ ਦੇ ਲੋਕ ਅੱਜ ਵੀ ਤਾਂ ਕੋਈ ਕੰਮ ਕਰਨ ਉੱਥੇ ਆਉਂਦੇ ਸੀਗੇ, ਕਈ ਵਾਰੀ ਵੇਖੇ ਗਿਆ ਸੀ। ਇਸ ਕਰਕੇ ਤਲਬੀਰ ਗਿੱਲ ਜਿਹੜਾ ਉਹ ਡੈਂਟ ਪਾਉਣ ਦੀ ਸ਼ਕਤੀ ਰੱਖਦਾ ਵਾ। ਤੇ ਜੇ ਥੋੜਾ ਜਿਹਾ ਟ੍ਰੈਂਡ ਚੇਂਜ ਹੋ ਗਿਆ ਕਿ ਥੋੜਾ ਜਿਹਾ, ਬਹੁਤਾ ਨਹੀਂ, ਦੋ ਚਾਰ ਪਰਸੈਂਟ, ਤੇ ਕਾਂਗਰਸ ਦੇ ਵਿੱਚ ਤੇ ਤਲਬੀਰ ਗਿੱਲ ਤੇ ਬਿਕਰਮ ਮਜੀਠੀਆ ਚ ਜਿਹੜੀ ਟੱਕਰ ਉਹ ਸਾਵੀਂ ਹੋ ਜਾਏਗੀ। ਤਿੰਨ ਹੀ ਪਾਰਟੀਆਂ ਹੋਣਗੀਆਂ, ਬਾਕੀ ਤੇ ਬੀਜੇਪੀ ਨੂੰ ਕਿੰਨੇ ਪੁੱਛਣਾ। ਤਿੰਨਾਂ ਦੇ ਵਿੱਚ ਲੜਾਈ ਹੋਏਗੀ, ਕੌਣ ਜਿੱਤਦਾ ਕੌਣ ਨਹੀਂ ਜਿੱਤਦਾ। ਜੇ ਉੱਥੇ ਕੋਈ ਸੈਲੀਬ੍ਰਿਟੀ ਐਤਕੀ ਕਾਂਗਰਸ ਨੇ ਲੈ ਆਂਦਾ ਤੇ ਫਿਰ ਮਜੀਠੀਏ ਦੀ ਜਿਹੜੀ ਆ ਉਹ ਥੋੜੀ ਜਿਹੀ ਮੁਸ਼ਕਲ ਜ਼ਰੂਰ ਹੋਏਗੀ, ਕਿਉਂ ਮਜੀਠੀਆ ਤੇ ਜਿਹੜੇ ਹੁਣ ਆ ਦਾਗ ਲੱਗ ਰਹੇ ਨੇ, ਇੰਨੇ ਪੈਸੇ ਲੁੱਟ ਲਏ ਨੇ, ਜਿਹੜੇ ਸੁਹਿਰਦ ਸੁਹਿਰਦ ਵੋਟਰ ਆ ਉਹ ਵੋਟ ਨਹੀਂ ਪਾਏਗਾ ਮਜੀਠੀਏ ਨੂੰ। ਕੰਮ ਤੇ ਮਾੜੇ ਤਲਬੀਰ ਨੇ ਬਹੁਤ ਕੀਤੇ ਆ, ਮੈਂ ਤੁਹਾਨੂੰ ਪਹਿਲਾਂ ਦੱਸ ਦਿੱਤਾ ਵੀ ਲੋਕਾਂ ਦੇ ਕੰਮ ਵੀ ਕੀਤੇ ਆ। ਜਿਹੜੀ ਇਹਨੂੰ ਕੋਠੀ ਮਿਲੀ, ਇੱਕ ਗਿਫਟ ਕੋਠੀ ਮੈਂ ਕੋਠੀ ਮਿਲੀ ਹੈ, ਜਦੋਂ ਉਹਦਾ ਉਦਘਾਟਨ ਸੀਗਾ ਤੇ ਇਹਦੇ ਬਿਕਰਮ ਮਜੀਠੀਆ ਦੇ ਫਾਦਰ ਨੇ ਇੰਨੀ ਗੱਲ ਕੀਤੀ ਸੀ ਵੀ ਇਹੋ ਜਿਹੀ ਕੋਠੀ ਤੇ ਸਾਡੇ ਕੋਲ ਨਹੀਂ ਹੈ। ਜਿਹੜਾ ਬੰਦਾ ਪਿੰਡ ਦੇ ਇੱਕ ਕੋਠੇ 'ਤੇ ਤੁਰਿਆ ਹੋਵੇ ਤੇ ਏਡੀ ਆਲੀ ਕਸ਼ਨ ਆਲੀਸ਼ਾਨ ਕੋਠੀ ਉਹਨੂੰ ਮਿਲ ਜਾਵੇ, ਉਹਨੇ ਕਿੱਡਾ ਕੁ ਵੱਡਾ ਉਹਨਾਂ ਕੰਮ ਕੀਤਾ ਹੋਊਗਾ, ਤੁਸੀਂ ਆਪ ਸੋਚ ਲਓ ਤੁਸੀਂ। ਇਸ ਕਰਕੇ ਇਹਨਾਂ ਨੇ ਜਿਹੜੀ ਦਸ ਸਾਲ ਆ ਲੁੱਟ ਮਚਾਈ ਆ, ਪੈਸੇ ਵੀ ਇਕੱਠੇ ਕੀਤੇ, ਖਰਚ ਵੀ ਹੋਣੇ ਚਾਹੀਦੇ ਆ। ਅੱਜ ਦੀ ਡੇਟ ਦੇ ਵਿੱਚ ਛੋਟੇ ਤੋਂ ਛੋਟੇ ਹਲਕੇ ਦੇ ਵਿੱਚ ਵੀ ਘੱਟੋ ਘੱਟ ਵਿਧਾਨ ਸਭਾ ਦੀ ਚੋਣ ਲੜਨ ਵਾਸਤੇ ਪੰਜ ਕਰੋੜ ਰੁਪਈਆ ਤੇ ਚਾਹੀਦਾ ਹੀ ਚਾਹੀਦਾ ਨਾ, ਘੱਟੋ ਘੱਟ ਇੱਕ ਉਮੀਦਵਾਰ ਵਾਸਤੇ।
ਜੀ ਜੀ
ਇਸ ਕਰਕੇ ਜਿਹੜਾ ਤਲਬੀਰ ਗਿੱਲ ਆ, ਉਹਦਾ ਉੱਥੇ ਆਪਣਾ ਜਾਣ ਪਛਾਣ ਹੈਗੀ ਆ, ਉਹਦੇ ਸੱਜਣ ਮਿੱਤਰ ਨੇ, ਜਿਨ੍ਹਾਂ ਲੋਕਾਂ ਦੇ ਕਈ ਫਾਇਦੇ ਕੀਤੇ ਨੇ, ਉਹ ਉੱਥੇ ਨੇ, ਉਹ ਉਹਦਾ ਸਾਥ ਦੇ ਸਕਦੇ ਨੇ ਤੇ ਬਿਕਰਮ ਮਜੀਠੀਆ ਨੂੰ ਡੈਂਟ ਪੈ ਸਕਦਾ, ਪਰ ਇੰਨਾ ਨਹੀਂ ਜਿੰਨਾ ਅਸੀਂ ਆਕਾਰ ਰਹੇ ਹਾਂ ਵੀ ਇਹਨਾਂ ਵਿੱਚ ਡੈਂਟ ਪਊਗਾ ਜੀ।
ਜੀ ਪਰ ਸਾਹਿਬ, ਹੁਣ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ। ਪੰਜਾਬ ਆਪਣੇ ਆਪ 'ਚ ਇੱਕ ਸੰਪੂਰਨ ਮਾਡਲ ਆ। ਲੋਕ ਪੰਜਾਬ ਵੱਲ ਦੇਖਿਆ ਕਰਦੇ ਸੀ ਅੱਜ ਤੋਂ ਸਦੀਆਂ ਪਹਿਲਾਂ ਤੱਕ ਵੀ ਪੰਜਾਬ ਜਿਹੜਾ, ਇੱਥੋਂ ਦੇ ਜਿਹੜੇ ਸ਼ਾਸਕ ਆ ਉਹ ਇਹੋ ਜਿਹਾ ਨਿਜ਼ਾਮ ਪੇਸ਼ ਕਰਦੇ ਆ ਵੀ ਸਾਨੂੰ ਸਿੱਖਣਾ ਚਾਹੀਦਾ। ਤੁਸੀਂ ਵੀ ਕਈ ਵਾਰੀ ਇਹ ਗੱਲ ਦਾ ਜ਼ਿਕਰ ਕੀਤਾ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਨਾ ਤੇ ਕਦੀ ਫਾਂਸੀ ਲੱਗੀ ਸੀ, ਨਾ ਕੋਈ ਭੁੱਖਾ ਸੁੱਤਾ ਸੀਗਾ, ਹਰੇਕ ਵਰਗ ਦੀ ਜਿਹੜੀ ਆ ਉਹ ਪੂਰਾ ਮਾਣ ਸਤਿਕਾਰ ਹੁੰਦਾ ਸੀ ਤੇ ਪੂਰਾ ਉਹਨਾਂ ਦੇ ਨਾਲ ਜਿਹੜਾ ਇਨਸਾਫ ਹੁੰਦਾ ਸੀਗਾ। ਪਰ ਹੁਣ ਪੰਜਾਬ ਦੇ ਵਿੱਚ ਜਿੱਦਾਂ ਜਿੱਦਾਂ ਸਿਆਸਤ ਗਰਮਾਉਂਦੀ ਜਾਂਦੀ ਆ, ਸਮਾਂ ਬੀਤਦਾ ਜਾ ਰਿਹਾ, ਪੰਜਾਬ ਦੇ ਵਿੱਚ ਮਾਡਲ ਆ ਰਹੇ ਆ ਜੀ, ਇਹ ਫਲਾਣਾ ਮਾਡਲ ਆ ਜੀ, ਇਹ ਫਲਾਣਾ ਮਾਡਲ ਆ ਜੀ, ਫਲਾਣਾ ਮਾਡਲ ਆ। ਤੇ ਹੁਣ ਕੇਜਰੀਵਾਲ ਮਾਡਲ ਦੀ ਚਰਚਾ ਹੋ ਰਹੀ ਆ ਵੀ ਕੇਜਰੀਵਾਲ ਮਾਡਲ ਜਿਹੜਾ ਉਹ ਦਿੱਤਾ ਜਾਵੇ, ਵੀ ਪੰਜਾਬ ਨੇ ਹੀ ਤਾਂ ਆਮ ਆਦਮੀ ਪਾਰਟੀ ਬਣਾਈ ਵੀਹ ਸੌ ਚੌਦਾਂ ਦੇ ਵਿੱਚ, ਤੇ ਹੁਣ ਉਹਨਾਂ ਪੰਜਾਬੀਆਂ ਦੇ ਉੱਤੇ ਕੇਜਰੀਵਾਲ ਮਾਡਲ।
ਪਹਿਲੀ ਗੱਲ ਤੇ ਮੈਂ ਦੱਸ ਦਿਆਂ, ਫੋਟੋ ਤੁਸੀਂ ਲਾਈ ਹੈ ਭਗਤ ਸਿੰਘ ਦੀ, ਫੋਟੋ ਲਾਈ ਹੈ ਮਹਾਰਾਜਾ ਰਣਜੀਤ ਸਿੰਘ ਦੀ ਤੇ ਮਾਡਲ ਕੇਜਰੀਵਾਲ।
ਬਿਲਕੁਲ।
ਜੇ ਕੇਜਰੀਵਾਲ ਮਾਡਲ ਇੰਨਾ ਹੀ ਸਟਰੋਂਗ ਆ ਤੇ ਫਿਰ ਦਿੱਲੀ 'ਚ ਹਾਰ ਕਿਉਂ ਹੋਈ? ਦਿੱਲੀ 'ਚੋਂ ਪੰਜਾਬ ਨੂੰ ਕਿਉਂ ਭੱਜੇ? ਕੇਜਰੀਵਾਲ ਨੇ ਇੱਕ ਸਵਰਾਜ ਕਿਤਾਬ ਲਿਖੀ ਸੀ ਜਿਹੜੀ ਲੋਕਾਂ ਨੇ ਆਪਸ ਵਿੱਚ ਵੰਡ ਵੰਡ ਕੇ ਪੜ੍ਹੀ ਸੀ ਤੇ ਫਿਰ ਇਹਨੂੰ ਵੋਟਾਂ ਪਾਈਆਂ ਸੀ। ਤੇ ਜਿੰਨੇ ਕੁਝ ਲੋਕਾਂ ਨੂੰ ਲੁਭਾਏ ਮਨ ਲਾਰੇ ਲਾਏ ਗਏ ਸੀਗੇ, ਉਹਨਾਂ ਤੇ ਖਰੇ ਨਹੀਂ ਉਤਰੇ। ਹੁਣ ਜਿਸ ਤਰੀਕੇ ਨਾਲ ਇਹ ਜੈਸਮੀਨ ਨੇ ਕਿਤਾਬ ਲਿਖੀ ਇਹਨਾਂ ਤੇ ਕੇਜਰੀਵਾਲ ਕੇਜਰੀਵਾਲ ਮਾਡਲ 'ਚ ਬਕਾਇਦਾ ਤੌਰ ਤੇ ਜ਼ਿਕਰ ਕੀਤਾ ਗਿਆ ਵੀ ਪਹਿਲੀ ਸਰਕਾਰ ਜਿਹੜੀ ਦੋ ਹਜ਼ਾਰ ਤੇਰਾਂ ਚੌਦਾਂ ਦੇ ਬਣਦੀ ਹੈ ਉਹ ਕਿਵੇਂ ਬਣੀ।
ਹੂੰ
ਉਦੋਂ ਬਾਅਦ ਕੰਮ ਕੀਤਾ ਉਣੰਜਾ ਦਿਨ ਦੀ ਸਰਕਾਰ ਤੇ ਪ੍ਰਧਾਨ ਮੰਤਰੀ ਸਾਹਿਬ ਮਜ਼ਾਕੀਆ ਲਹਿਜੇ 'ਚ ਕਹਿੰਦੇ ਹੁੰਦੇ ਸੀਗੇ, ਉਹਨਾਂ ਕਹਿਣਾ ਜੀ ਇੱਕ ਏ ਸੰਤਾਲੀ ਵੀ ਸੁਣੀ ਆ ਤੇ ਇੱਕ ਏ ਛਪੰਜਾ ਵੀ ਸੁਣੀ, ਇੱਕ ਏ ਉਣੰਜਾ ਕਿੱਥੋਂ ਆ ਗਈ? ਉਹ ਤੇ ਇੱਕ ਏ ਸੰਤਾਲੀ ਰਾਈਫਲਾਂ ਸੀ ਤੇ ਇੱਕ ਏ ਉਣੰਜਾ ਅਦਰ ਅਰਵਿੰਦ ਕੇਜਰੀਵਾਲ ਉਣੰਜਾ ਉਣੰਜਾ ਦਿਨ ਸਰਕਾਰ ਚੱਲੀ ਸੀ। ਲੇਕਿਨ ਜਿਸ ਤਰੀਕੇ ਨਾਲ ਕੇਜਰੀਵਾਲ ਸਾਹਿਬ ਨੇ ਇਹਦੇ 'ਚ ਜ਼ਿਕਰ ਕੀਤਾ ਵੀ ਅਸੀਂ ਦੋ ਹਜ਼ਾਰ ਸੱਤ ਤੋਂ ਮੈਂ ਤੇ ਸਿਸੋਦੀਆ ਨੇ ਬਕਾਇਦਾ ਤੌਰ ਤੇ ਜਿਹੜਾ ਵਾ ਉਹ ਦਿੱਲੀ ਦੀਆਂ ਝੁੱਗੀ ਝੜੀ ਝੌਂਪੜੀਆਂ ਦੇ ਏਰੀਏ 'ਚ ਕੰਮ ਕੀਤਾ।
ਹੂੰ
ਕਹਿੰਦੇ ਜਦੋਂ ਮੈਂ ਪਰਿਵਰਤਨ ਨਾਂ ਦਾ ਇੱਕ ਸੋਸ਼ਲ ਮੀਡੀਆ ਤੇ ਆਪਣਾ ਬਣਾਇਆ ਸੀ, ਖਾਤਾ ਬਣਾਇਆ ਸੀ, ਤੇ ਸਭ ਤੋਂ ਪਹਿਲਾਂ ਮੇਰਾ ਸਬਸਕ੍ਰਾਈਬਰ ਜਿਹੜਾ ਸੀਗਾ ਉਹ ਸਿਸੋਦੀਆ ਸੀ। ਤੇ ਸਿਸੋਦੀਆ ਉਹਨਾਂ ਦੇ ਜੀਟੀ ਵਿੱਚ ਕੰਮ ਕਰਦਾ ਹੁੰਦਾ ਸੀ ਤੇ ਇੱਕ ਸ਼ੁਕਰਪੁਰਾ ਕਿ ਕਿਹੜਾ ਜਿੱਥੇ ਰਹਿੰਦੇ ਸੀਗੇ, ਤੇ ਪਹਿਲੀ ਮੰਜ਼ਿਲ ਤੇ ਇੱਕ ਕਮਰਾ ਸੀਗਾ ਤੇ ਜਿਹਦੇ ਵਿੱਚ ਹੀ ਬਕਾਇਦਾ ਤੌਰ ਤੇ ਕਹਿੰਦੇ ਰਸੋਈ ਵਿੱਚ ਹੀ ਸੀ ਕਮਰੇ ਦੇ, ਉਹਦੇ ਉੱਪਰ ਲੈਟਰਨ ਤੇ ਬਾਥਰੂਮ ਸੀਗਾ ਥੱਲੇ। ਉਹ ਕਹਿੰਦੇ ਅਸੀਂ ਪਹਿਲੀ ਵਾਰੀ ਉੱਥੇ ਦੀ ਚਾਹ ਪੀਤੀ ਸੀ, ਓਪਨ 'ਚ ਬਹਿ ਕੇ, ਕੋਠੇ ਤੇ ਬਹਿ ਕੇ ਹਿੱਸਾ ਜੀ ਆਪਣੀ ਕੀਤੀ ਸੀ ਤੇ ਪਹਿਲੀ ਵਾਰੀ ਅਸੀਂ ਮਿਲੇ ਸੀ। ਚੰਗੀ ਗੱਲ। ਤੇ ਦਿੱਲੀ ਦੇ ਝੌਂਪੜੀ ਝੌਂਪ ਝੁੱਗੀ ਝੌਂਪੜੀ ਵਾਲੇ ਲੋਕ ਜਿਹੜੇ ਨੇ ਹਰ ਸਰਕਾਰ ਲਈ ਵਰਦਾਨ ਸਿੱਧ ਹੁੰਦੇ ਨੇ। ਕਿਉਂ? ਪੰਦਰਾਂ ਸਾਲ ਰਾਜ ਕੀਤਾ ਬੀਬੀ ਸ਼ੀਲਾ ਦੀਕਸ਼ਤ ਨੇ ਉਹਨਾਂ ਝੁੱਗੀ ਝੌਂਪੜੀਆਂ ਦੇ ਸਿਰ ਦੇ ਉੱਤੇ। ਉਹਨਾਂ ਝੁੱਗੀ ਝੌਂਪੜੀਆਂ ਦੇ ਵਿੱਚ ਉਹਨੇ ਲਾਈਟ ਪਹੁੰਚਾਤੀ, ਉਹਨਾਂ ਝੁੱਗੀ ਝੌਂਪੜੀਆਂ 'ਚ ਉਹਨੇ ਗੈਸ ਦੇ ਕਨੈਕਸ਼ਨ ਪਹੁੰਚਾਤੇ, ਝੁੱਗੀ ਝੌਂਪੜੀ 'ਚ ਪਾਣੀ ਦੇ ਨਲਕੇ ਲਵਾਤੇ। ਤੇ ਤੁਹਾਨੂੰ ਪਤਾ ਆਖਰੀ ਸਮੇਂ ਜਦੋਂ ਹਾਰਦੀ ਤੇ ਸਭ ਤੋਂ ਵੱਧ ਵੋਟਾਂ ਉਹਨੂੰ ਝੁੱਗੀ ਝੌਂਪੜੀ ਵਿੱਚ ਮਿਲੀਆਂ ਸੀ। ਉਸੇ ਪੈਟਰਨ ਤੇ ਇਹਨਾਂ ਕੰਮ ਕੀਤਾ, ਇਹਨਾਂ ਵੀ ਕੰਮ ਝੁੱਗੀ ਝੌਂਪੜੇ 'ਚ ਕੀਤਾ ਤੇ ਇਹਨਾਂ ਦੀ ਸਰਕਾਰ ਵੀ ਤਿੰਨ ਵਾਰੀ ਬਣੀ ਤੇ ਝੁੱਗੀ ਝੌਂਪੜੀ ਉਹਨੇ ਬਣਾਈ ਆ, ਹੋਰ ਕਿਸੇ ਨੇ ਬਣਾਈ ਇਹਨਾਂ ਦੀ। ਬਾਕੀ ਤੇ ਵੰਡੇ ਜਾਂਦੇ ਸੀਗੇ। ਇਸੇ ਪੈਟਰਨ ਤੇ ਹੁਣ ਜਿਹੜੀ ਜਦੋਂ ਪਤਾ ਲੱਗਾ ਵੀ ਇਹ ਲੋਕ ਸਰਕਾਰ ਬਣਾਉਂਦੇ ਆ ਤੇ ਭਾਜਪਾ ਵਾਲੇ ਉੱਥੇ ਪਹੁੰਚ ਗਏ। ਭਾਜਪਾ ਵਾਲੇ ਵੀ ਸਹੂਲਤਾਂ ਦੇਣੀ ਸ਼ੁਰੂ ਕਰਤੀਆਂ, ਕਦੀ ਕੁਛ ਵੰਡ ਹੋਣਾ, ਕਦੀ ਕੁਛ ਵੰਡਣਾ, ਕੋਨਾ ਲੋਕ ਵੋਟ ਪਾਉਣਗੇ। ਝੁੱਗੀ ਝੁੱਗੀ ਝੌਂਪੜੀ ਜਿਹੜੀ ਆ ਉਹ ਪੰਜਾਬ ਸਰਕਾਰ ਦੀ ਜਿਹੜੀ ਆ ਇੱਕ ਨੀਂਹ ਆ, ਥੰਮ ਆ ਦਿੱਲੀ ਦੀ। ਉਹਨਾਂ ਲੋਕਾਂ ਨੂੰ ਨਾ ਤੇ ਉੱਥੋਂ ਨਿਕਲਣ ਦਿੰਦੇ ਆ, ਕਹਿੰਦੇ ਵਸੋ ਵੀ ਇੱਥੇ, ਖਾਓ ਵੀ ਇੱਥੇ, ਰਹੋ ਵੀ ਇੱਥੇ, ਤੁਹਾਡੀ ਮਦਦ ਅਸੀਂ ਕਰਦੇ ਤੇ ਵੋਟ ਸਾਨੂੰ ਪਾਓ ਤੁਸੀਂ। ਹੁਣ ਜੇ ਇਹ ਇੰਨੀ ਗੱਲ ਕਹਿੰਦੇ ਆ ਤੇ ਕੇਜਰੀਵਾਲ ਸਾਹਿਬ ਜਿਹੜੀ ਗੱਲ ਤੁਸੀਂ ਕਰਦੇ ਉਹ ਲੋਕ ਇੱਥੇ ਪੰਜਾਬ 'ਚ ਨਹੀਂ। ਪੰਜਾਬ ਦੇ ਵਿੱਚ ਬੰਦਾ ਕੋਈ ਹਾਰਟ ਅਟੈਕ ਨਾਲ ਮਰ ਜੇ, ਕਿਸੇ ਬਿਮਾਰੀ ਨਾਲ ਮਰ ਜੇ, ਕੋਈ ਹੋਰ ਮਰ ਜੇ, ਲੇਕਿਨ ਕਦੀ ਭੁੱਖਾ ਨਹੀਂ ਮਰੂਗਾ ਪੰਜਾਬ ਦੇ ਵਿੱਚ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਸੀਗਾ। ਤੁਹਾਨੂੰ ਪਤਾ ਹੋਏਗਾ ਯੂ ਐਸ ਏ ਦੇ ਵਿੱਚ ਇੱਕ ਗੋਰੇ ਨੇ ਚੋਰੀ ਕਰ ਲਈ ਦੁਕਾਨ ਤੋਂ, ਕੇਸ ਅਦਾਲਤ ਚਲਾ ਗਿਆ। ਜੱਜ ਕਹਿੰਦਾ ਤੂੰ ਚੋਰੀ ਕੀਤੀ? ਕਹਿੰਦਾ ਬਿਲਕੁਲ ਕੀਤੀ। ਕਹਿੰਦਾ ਕਿਉਂ ਕੀਤੀ? ਕਹਿੰਦਾ ਭੁੱਖ ਬੜੀ ਲੱਗੀ ਸੀ ਤੇ ਮੈਂ ਖਾਣ ਵਾਸਤੇ ਕੀਤੀ, ਮੈਂ ਉੱਦਾਂ ਨਹੀਂ ਕੀਤੀ, ਮੈਂ ਖਾਧਾ ਕੁਛ ਨਹੀਂ ਕੀਤਾ। ਜੱਜ ਉਹਨੂੰ ਕੀ ਕਹਿੰਦਾ? ਕਹਿੰਦਾ ਕਦੇ ਸਿੱਖਾਂ ਦਾ ਗੁਰਦੁਆਰਾ ਵੇਖਿਆ ਹੀ ਜਿੱਥੇ ਕਿੰਨਾ ਵੱਡਾ ਲੰਮਾ ਸਾਰਾ ਨਿਸ਼ਾਨ ਲੱਗਾ ਹੁੰਦਾ ਪੀਲੇ ਰੰਗ ਦਾ? ਕਹਿੰਦਾ ਜੀ। ਕਹਿੰਦਾ ਅੱਗੇ ਤੋਂ ਚੋਰੀ ਨਹੀਂ ਕਰਨੀ।
ਅੱਗੇ ਤੋਂ ਜੇ ਤੈਨੂੰ ਲੋੜ ਭੁੱਖ ਲੱਗੇ ਨਾ ਤੇ ਚੁੱਪ ਕਰਕੇ ਉੱਥੇ ਚੱਲੇ, ਤੈਨੂੰ ਰੋਟੀ ਫ੍ਰੀ ਮਿਲੂਗੀ ਉੱਥੇ। ਮਤਲਬ ਸਾਡੇ ਲੰਗਰ ਦੀ ਮਹੱਤਤਾ ਜਿਹੜੀ ਆ ਅੱਜ ਜਿਹੜੀਆਂ ਵਿਦੇਸ਼ਾਂ ਦੀਆਂ ਅਦਾਲਤਾਂ 'ਚ ਹੈਗੀ ਆ ਉਸ ਕਰਕੇ ਪੰਜਾਬ ਦੇ ਵਿੱਚ ਵੀ ਇਹ ਹੈਗਾ ਵਾ, ਇੱਥੇ ਲੋਕੀ ਭੁੱਖੇ ਦੀ ਭੁੱਖਾ ਨਹੀਂ ਮਰਦਾ, ਬਾਕੀ ਕਿਸੇ ਬਿਮਾਰੀ ਮਰ ਜੇ ਤੇ ਵੱਖਰੀ ਗੱਲ ਆ।
ਜੀ।
ਤੇ ਇੱਥੇ ਮੈਨੂੰ ਲੱਗਦਾ ਵੀ ਕੇਜਰੀਵਾਲ ਸਾਹਿਬ ਦਾ ਜਿਹੜਾ ਫੰਡਾ ਉਹਨਾਂ ਜਿਹੜੀ ਗੱਲ ਕਹਿੰਦੇ ਝੁੱਗੀ ਝੌਂਪੜੀ ਦੀ, ਉਹ ਸ਼ਾਇਦ ਲਾਗੂ ਨਾ ਹੋਵੇ। ਬਾਕੀ ਉਹਨਾਂ ਆਪਣੀ ਗੱਲ ਕੀਤੀ ਵੀ ਅਸੀਂ ਬਿਜਲੀ ਫ੍ਰੀ ਕੀਤੀ ਆ, ਅਸੀਂ ਵੇਖੋ ਜੀ ਇਹਨਾਂ ਨੂੰ ਸਹੂਲਤਾਂ ਦਿੱਤੀਆਂ, ਅਸੀਂ ਪਾਣੀ ਦਿੰਦੇ ਸੀ ਇੰਨਾ, ਉਹਨਾਂ ਕਾਫੀ ਆਪਣੀ ਗੱਲਾਂ ਕੀਤੀਆਂ ਨੇ। ਲੇਕਿਨ ਅੱਜ ਦੀ ਡੇਟ ਦੇ ਵਿੱਚ ਵੀ ਪੰਜਾਬ ਦੇ ਵਿੱਚ ਜੇ ਇਹ ਦਿੱਲੀ ਮਾਡਲ ਕਹਿ ਕੇ ਲਾਗੂ ਕਰਕੇ ਚੋਣ ਜਿੱਤਣ ਦੀ ਕਰ ਕੋਸ਼ਿਸ਼ ਕੋਸ਼ਿਸ਼ ਕਰਨਗੇ ਤੇ ਸ਼ਾਇਦ ਇਹਨਾਂ ਨੂੰ ਕਾਮਯਾਬੀ ਨਾ ਮਿਲੇ। ਇੱਥੇ ਕਾਮਯਾਬੀ ਤਦ ਮਿਲੂਗੀ ਜੇ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਚੱਲਿਆ ਜਾਊਗਾ। ਵੱਖ-ਵੱਖ ਧਰਮਾਂ ਦੇ ਲੋਕ ਨੇ, ਤੁਸੀਂ ਕੁਛ ਨਾ ਕਰੋ, ਉਹਨਾਂ ਦੇ ਜਦੋਂ ਕਿਤੇ ਤਿਉਹਾਰ ਹੁੰਦੇ ਨੇ, ਉਹ ਤਿਉਹਾਰਾਂ ਸ਼ਮੂਲੀਅਤ ਕਰ ਲਓ, ਉਹ ਬਾਗੋ ਬਾਗ ਹੋ ਜਾਂਦਾ, ਉਹਨਾਂ ਨੂੰ ਇਹਦੇ ਬਾਰੇ ਕੁਛ ਵੀ ਨਹੀਂ।
ਜੀ।
ਬਾਕੀ ਇੱਥੇ ਦੇਸ਼ ਦੇ ਵਿੱਚ ਗਰੀਬੀ ਹੋਊਗੀ, ਇੱਥੇ ਗਰੀਬੀ ਨਾਂ ਦੀ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ, ਲੋਕ ਆਪਣੀ ਕਮਾ ਕੇ ਖਾਣੀ ਜਾਣਦੇ ਆ। ਇਹ ਹੈ ਵੀ ਮਿਡਲ ਕਲਾਸ ਦੇ ਲੋਕ ਜ਼ਿਆਦੇ ਨੇ, ਅਮੀਰ ਘੱਟ ਨੇ, ਗਰੀਬੀ ਘੱਟ ਨੇ।
ਤੇ ਭੱਟੀ ਸਾਹਿਬ, ਆ ਜਿਹੜੀ ਚੂਹਿਆਂ ਦੀ ਸਿਆਸਤ ਫੇਰ ਸ਼ੁਰੂ ਹੋ ਗਈ ਆ, ਇਹਦੇ ਬਾਰੇ ਤੁਹਾਡੀ ਟਿੱਪਣੀ ਮੈਂ ਜ਼ਰੂਰ ਚਾਹੁੰਦਾ, ਤੇ ਤੁਸੀਂ ਥੋੜਾ ਜਿਹਾ ਇਤਿਹਾਸ ਤੋਂ ਵੀ ਜਾਣੂ ਕਰਾਇਓ ਵੀ ਜਦੋਂ ਦੋ ਹਜ਼ਾਰ ਦੋ ਦੇ ਵਿੱਚ ਮੈਨੂੰ ਯਾਦ ਹੈ ਖਬਰਾਂ ਆਉਂਦੀਆਂ ਹੁੰਦੀਆਂ ਸੀ ਉਦੋਂ ਅਖਬਾਰ 'ਚ ਛਪਦੀਆਂ ਸੀ ਵੀ ਕੈਪਟਨ ਸਾਹਿਬ ਨੇ ਜੀ ਚੂਹੇ ਛੱਡਤੇ ਜੀ, ਤੇ ਹੁਣ ਚੰਨੀ ਸਾਹਿਬ ਕਹਿ ਰਹੇ ਆ ਵੀ ਮੈਂ ਛੱਡੂੰਗਾ ਕੇਜਰੀਵਾਲ ਦੇ ਨਿੱਕਰ 'ਚ ਚੂਹੇ।
ਚੂਹੇ ਛੱਡਣ ਦਾ ਸਮਾਂ ਕਦੋਂ ਆਇਆ ਸੀ? ਉੱਨੀ ਸੌ ਸੱਤਰ ਦੇ ਵਿੱਚ ਬਕਾਇਦਾ ਤੌਰ ਤੇ ਜਦੋਂ ਪੰਜਾਬ ਦੇ ਵਿੱਚ, ਮੈਂ ਆਜ਼ਾਦ ਆਜ਼ਾਦੀ ਤੋਂ ਬਾਅਦ ਦੀ ਗੱਲ ਕਰਦਾ, ਆਜ਼ਾਦੀ ਤੋਂ ਬਾਅਦ ਪਹਿਲਾਂ ਬਹੁਤ ਕੁਛ ਹੋਇਆ।
ਜੀ।
ਉੱਨੀ ਸੌ ਸੱਤਰ ਦੇ ਵਿੱਚ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਦੇ, ਕਿਉਂਕਿ ਰਾਜ ਸਭਾ ਦੇ ਵਿੱਚ ਦੋ ਬੰਦੇ ਖੜੇ ਸੀਗੇ, ਇੱਕ ਭੁਪਿੰਦਰ ਸਿੰਘ, ਗਿਆਨੀ ਭੁਪਿੰਦਰ ਸਿੰਘ, ਤੇ ਇੱਕ ਖੜੇ ਸੀਗੇ ਸੰਤੋਖ ਸਿੰਘ, ਦਿੱਲੀ ਵਾਲੇ ਜਥੇਦਾਰ ਸੰਤੋਖ ਸਿੰਘ, ਮਨਜੀਤ ਸਿੰਘ ਜੀਕੇ ਦੇ ਫਾਦਰ। ਤੇ ਪੰਜਾਬ ਦੇ ਮੁੱਖ ਮੰਤਰੀ ਜਸਟਿਸ ਗੁਰਨਾਮ ਸਿੰਘ ਸੀਗੇ, ਤੇ ਜਿਹੜਾ ਇਹਨਾਂ ਦਾ ਬੰਦਾ ਸੀਗਾ ਸੰਤ ਫਤਿਹ ਸਿੰਘ ਦਾ, ਉਹ ਹੈਗਾ ਸੀ ਜਥੇਦਾਰ ਸੰਤੋਖ ਸਿੰਘ। ਲੇਕਿਨ ਜਸਟਿਸ ਗੁਰਦੀਪ ਜਸਟਿਸ ਗੁਰਨਾਮ ਸਿੰਘ ਮੁੱਖ ਮੰਤਰੀ ਸੀ, ਇਹਨਾਂ ਜਿਹੜੇ ਭੁਪਿੰਦਰ ਸਿੰਘ ਨੂੰ ਜਿਤਾਤਾ, ਉਹਨੇ ਫਿਰ ਕਿਹਾ ਵੀ ਤੈਨੂੰ ਮੈਂ ਮੁੱਖ ਮੰਤਰੀ ਨਹੀਂ ਦਿੰਦਾ, ਕਿਉਂ ਮੈਂ ਅਕਾਲੀ ਦਲ ਦਾ ਪ੍ਰਧਾਨ। ਫਿਰ ਜਸਟਿਸ ਗੁਰਨਾਮ ਸਿੰਘ ਨੂੰ ਪਾਸੇ ਲਾਂਭੇ ਕਰਕੇ ਤੇ ਸਰਦਾਰ ਪ੍ਰਕਾਸ਼ ਸਿੰਘ ਜਿਹੜਾ ਸੀ ਉਹ ਸੰਤ ਫਤਿਹ ਸਿੰਘ ਦਾ ਬਹੁਤ ਵੱਡਾ ਸਿਪਾਹ ਸਲਾਰ ਸੀ, ਬਹੁਤ ਤਕੜਾ ਸੇਵਕ ਸੀਗਾ। ਜਦੋਂ ਇਹਨੂੰ ਮੁੱਖ ਮੰਤਰੀ ਬਣਾਇਆ ਗਿਆ, ਤੇ ਜਦੋਂ ਪਾਰਟੀ ਫਿਰ ਬਹੱਤਰ ਚ ਹਾਰ ਜਾਂਦੀ ਆ ਤੇ ਸੰਤ ਫਤਿਹ ਸਿੰਘ ਅਸਤੀਫਾ ਦੇ ਦਿੰਦੇ ਆ ਤੇ ਦਸਾਂ ਦਿਨਾਂ ਬਾਅਦ ਉਹਦੀ ਮੌਤ ਹੋ ਜਾਂਦੀ ਹੈ। ਵੀਹਾਂ ਦਿਨਾਂ ਬਾਅਦ ਸੰਤ ਚੰਦਰ ਸਿੰਘ ਦੀ ਮੌਤ ਹੋ ਜਾਂਦੀ ਹੈ। ਆਪਾਂ ਗੱਲ ਕਰਦੇ ਸੀ ਚੂਹੇ ਛੱਡਣ ਦੀ। ਉਦੋਂ ਜਿਹੜੇ ਨਕਸਲਾਈਟ ਸੀ, ਨਕਸਲ ਜਿਹੜੇ ਫੜੇ ਜਾਂਦੇ ਸੀਗੇ, ਉਹਨਾਂ ਦੇ ਪਹੁੰਚਿਆਂ 'ਚ ਬੰਨ੍ਹ ਕੇ ਤੇ ਚੂਹੇ ਛੱਡੇ ਜਾਂਦੇ ਸੀ ਤੰਗ ਪਰੇਸ਼ਾਨ ਕਰਨ ਵਾਸਤੇ ਉਹਨਾਂ ਨੂੰ। ਜਾਂ ਅੰਗਰੇਜ਼ਾਂ ਦੇ ਟਾਈਮ ਤੇ ਗੱਲ ਚੱਲਦੀ ਸੀ। ਮੈਂ ਤੁਹਾਨੂੰ ਕਿਹਾ ਪੰਜਾਬ, ਮੈਂ ਪੰਜਾਬ ਦੀ ਗੱਲ ਕਰਦਾ ਵੀ ਚੂਹੇ ਛੱਡਣ ਦੀ। ਉਸ ਤੋਂ ਬਾਅਦ ਇਹੋ ਜਿਹੀ ਕੋਈ ਨੌਬਤ ਨਹੀਂ ਆਈ। ਕਿਹਾ ਜਾਂਦਾ ਰਿਹਾ, ਐਗਜ਼ਾਮਪਲ ਦਿੱਤੀ ਜਾਂਦੀ, ਮੈਂ ਚੂਹੇ ਛੱਡ ਦੂੰਗਾ। ਜੇ ਸੁਖਬੀਰ ਸਿੰਘ ਬਾਦਲ ਬੋਲਿਆ ਤੇ ਇਹਦੀ ਪੰਜਾਬੀ ਜਿਹਦੀ ਪੰਜਾਬੀ ਚੂਹੇ ਛੱਡ ਦੂੰ, ਚੂਹੇ ਛੱਡ ਦੂੰ ਕੈਪਟਨ ਦੀ ਪੰਜਾਬੀ। ਜੇ ਉਹ ਕਿਹਾ ਤੇ ਮੈਂ ਇਹਨਾਂ ਦੀ ਚੂਹੇ ਛੱਡ ਦੂੰ ਜੀ। ਚੂਹੇ ਛੱਡਣ ਦੇ ਨਾਂ ਦੇ ਤੇ ਵੋਟਾਂ ਲਈਆਂ ਗਈਆਂ, ਲੇਕਿਨ ਨਾ ਕਿਸੇ ਨੇ ਪਜਾਮਾ ਬੱਧਾ ਤੇ ਨਾ ਕਿਸੇ ਨੇ ਨਾ ਕਿਸੇ ਨੇ ਚੂਹੇ ਛੱਡੇ, ਨਾ ਕੋਈ ਜੇਲ੍ਹ 'ਚ ਗਿਆ।
ਜੀ।
ਜਦੋਂ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਜੇਲ੍ਹ ਭੇਜਿਆ ਗਿਆ ਸੀ ਤੇ ਇਹਨਾਂ ਵਾਸਤੇ ਸਪੈਸ਼ਲ ਸੈੱਲ ਤੇ ਉੱਥੇ ਲੈਟਰਨ ਬਾਥਰੂਮ ਬਣਾਇਆ ਗਿਆ, ਸਪੈਸ਼ਲ ਬਣਾਇਆ ਗਿਆ ਸੀ ਵੀ ਵੀਆਈਪੀ ਬੰਦੇ ਆ ਰਹੇ ਨੇ। ਉਹ ਵੀ ਕੈਪਟਨ ਦੇ ਕੰਮ ਸੀਗੇ। ਇਸ ਕਰਕੇ ਚੂਹੇ ਛੱਡਣ ਦੀ ਸਿਆਸਤ ਸਿਰਫ ਆਪਣੇ ਮਨ ਨੂੰ ਧਰਵਾਸਾ ਦੇਣ ਦੀ ਹੈ, ਲੋਕਾਂ ਨੂੰ ਜਿਹੜਾ ਉਹ ਖੁਸ਼ ਕਰਨ ਦੀ। ਬਾਕੀ ਨਾ ਕਿਸੇ ਦੇ ਚੂਹੇ ਛੱਡਣੇ ਆ, ਨਾ ਕਿਸੇ ਦੀ ਹਿੰਮਤ ਆ, ਤੇ ਨਾ ਅੱਜ ਕੱਲ੍ਹ ਚੂਹੇ ਹੀ ਮਿਲਦੇ। ਚੂਹੇ ਵਿਚਾਰੇ ਵਿਚਾਰੇ ਉਹ ਇਹਨਾਂ ਤੋਂ ਤੰਗ ਆ ਗਏ, ਉਹ ਵੀ ਚਲੇ ਗਏ ਛੱਡ ਕੇ ਉੱਥੋਂ ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੰਦੇ ਹੋ ਤੇ ਉਹਨਾਂ ਸਾਰੇ ਦਰਸ਼ਕਾਂ ਦਾ ਧੰਨਵਾਦ ਜਿਹੜੇ ਸਾਡੇ ਵੱਲੋਂ ਇਸ ਉਪਰਾਲੇ ਨੂੰ ਪਸੰਦ ਕਰ ਰਹੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਮਸ਼ਕੂਰ ਆ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।